ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇੱਥੇ ਚਾਰਜ ਸੰਭਾਲਿਆ ਜੀ?
ਮੈਂ ਕਾਠਗੜ੍ਹ ਦੇ ਲੋਕਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਚੈਲੰਜ ਨਸ਼ਿਆਂ ਦੇ ਖਿਲਾਫ ਪੁਲਿਸ ਡਿਪਾਰਟਮੈਂਟ ਦਾ ਚੱਲ ਰਿਹਾ, ਉਹਦੇ ਵਿੱਚ ਸਾਡੀ ਖੁੱਲ੍ਹ ਕੇ ਮਦਦ ਕਰਨ। ਮਦਦ ਕਰਨ ਵਾਲੇ ਬੰਦੇ ਦਾ ਨਾਮ ਜਿਹੜਾ ਉਹ ਗੁਪਤ ਰੱਖਿਆ ਜਾਏਗਾ। ਇਸੇ ਤਰ੍ਹਾਂ ਨਸ਼ਿਆਂ ਦੇ ਨਾਲ ਨਾਲ ਇਲੀਗਲ ਮਾਈਨਿੰਗ ਦੇ ਸੰਬੰਧ ਦੇ ਵਿੱਚ ਵੀ ਅਗਰ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਤਾਂ ਉਹ ਥਾਣੇ ਨੂੰ ਜਾਂ ਪੁਲਿਸ ਮੁਲਾਜ਼ਮ ਕਿਸੇ ਨੂੰ ਵੀ ਬੇਖੌਫ ਹੋ ਕੇ ਦੱਸਣ। ਉਹਨਾਂ ਦਾ ਨਾਮ ਪਤਾ ਜਿਹੜਾ ਹੈਗਾ ਉਹ ਗੁਪਤ ਰੱਖਿਆ ਜਾਏਗਾ। ਬਾਕੀ ਜਿਹੜੇ ਹੋਰ ਵੀ ਸ਼ਰਾਰਤੀ ਅਨਸਰ ਨੇ, ਉਹ ਵੀ ਆਪਦੇ ਆਪ ਲਈ ਜਗ੍ਹਾ ਕੋਈ ਹੋਰ ਲੱਭ ਲੈਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਜਿਵੇਂ ਨਸ਼ਿਆਂ ਦੇ ਪ੍ਰਤੀ, ਜਿਵੇਂ ਕਿ ਇਲਾਕੇ ਦੇ ਵਿੱਚ ਕੁਝ ਪਿੰਡ ਇਹੋ ਜਿਹੇ ਵੀ ਪਾਏ ਜਾਂਦੇ ਜਿੱਥੇ ਨ- ਨਸ਼ਾ ਅਹ, ਵਿਕ ਰਿਹਾ, ਉਹਦੇ ਬਾਰੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਇਲਾਕੇ ਦੇ ਜਿਹੜੇ ਲੋਕ ਨੇ?
ਮੈਂ ਤਾਂ ਇਹੀ ਕਹਿ ਰਿਹਾ ਜੀ ਵੀ ਜਿਹੜੇ ਕੋਲੇ ਵੀ ਕਿਸੇ ਤਰ੍ਹਾਂ ਦੀ ਵੀ ਕਿਤੇ ਵੀ ਨਸ਼ੇ ਦੀ ਕੰਪਲੇਂਟ ਹੈਗੀ ਆ, ਉਹ ਮੈਨੂੰ ਦੱਸਣ। ਮੈਂ ਉਹਨਾਂ ਦਾ ਨਾਮ ਪਤਾ ਗੁਪਤ ਰੱਖਾਂਗਾ ਔਰ ਇਮੀਡੀਏਟ ਕਾਰਵਾਈ ਹੋਏਗੀ। ਔਰ ਇਹ ਕਹਿਣ ਵਾਲੀ ਗੱਲ ਨਹੀਂ ਹੈ, ਐਬਸੋਲੂਟਲੀ ਬਿਲਕੁਲ ਹੋਏਗੀ ਇਹ ਕਾਰਵਾਈ।
ਜੀ।
ਸਾਰੇ ਹੁੱਲੜਬਾਜ਼ ਜਿਹੜੇ ਪਟਾਕੇ ਵਜਾਉਂਦੇ ਆ ਮੋਟਰਸਾਈਕਲ।
ਬਿਲਕੁਲ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਜੀ, ਸਪੈਸ਼ਲ ਨਾਕਾਬੰਦੀ ਕਰਕੇ ਉਹਨਾਂ ਦੇ ਖਿਲਾਫ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਹੈਗੀ ਆ, ਚਲਾਨ ਕੱਟੇ ਜਾਣਗੇ ਉਹਨਾਂ ਦੇ।
ਸਰ, ਜਿਵੇਂ ਕਿ ਕਾਠਗੜ੍ਹ ਦੇ ਵਿੱਚ ਤੁਸੀਂ ਔਨ ਡਿਊਟੀ ਅੱਜ ਅਫਸਰ ਅਹੁਦਾ ਸੰਭਾਲਿਆ ਹੈ, ਇਸ ਇਲਾਕੇ ਦੇ ਜਿਹੜੇ ਲੋਕ ਨੇ ਜਾਂ ਨੌਜਵਾਨ ਨੇ, ਕੁਝ ਆਪਣੇ ਵੱਲੋਂ ਜਾਂ ਉਹਨਾਂ ਨੂੰ ਕੀ ਅ, ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ ਲੈ ਕੇ?
ਕਾਨੂੰਨ ਦੀ ਹਦਾਇਤ ਦੇ ਵਿੱਚ ਰਹਿਣ, ਕਾਨੂੰਨ ਦੀ ਪਾਲਣਾ ਕਰਨ ਤਾਂ ਮੈਂ ਉਹਨਾਂ ਦਾ ਮਿੱਤਰ ਹਾਂ। ਜੇ ਉਹ ਕਾਨੂੰਨ ਦੇ ਖਿਲਾਫ ਜਾਣਗੇ ਤਾਂ ਫਿਰ ਮੇਰੇ ਤੋਂ ਮਾੜਾ ਵੀ ਕੋਈ ਨਹੀਂ ਹੈ।
Thank you sir, thank you.